ਅਕਸਰ ਤੋਂਦੇ ਵਿੱਚ ਗੱਡੀਆਂ ਦੇ ਗੱਡੀਆਂ ਵੱਜਦੀਆਂ ਦੀ ਖਬਰ ਆਂਦੀ ਹੈ ਪਰ ਅੱਜ 33 ਦੁਪਹਿਰ ਦਿਨ ਦੇ ਵਿੱਚ ਲਾਲਬੱਤੀ ਚੌਕ ਦੇ ਨੇੜੇ ਇੱਕ ਦੁਰਘਟਨਾ ਹੋ ਗਈ ਜਿਸ ਵਿੱਚ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਚਾਰ ਨਹੀਂ ਪੰਜ ਗੱਡੀਆਂ ਦੁਰਘਟਨ ਅਗਸਤ ਹੋ ਗਈਆਂ ਵਿਆਹ ਤੇ ਜਾ ਰਹੀ ਗੱਡੀ ਨੇ ਪੰਜੇ ਠੋਕ ਦਿੱਤੀਆਂ ਅਤੇ ਮੌਕੇ ਤੇ ਕੀ ਕੁਝ ਹੋਇਆ ਸਭ ਕੁਝ ਜਾਣ ਲਈ ਬਣੇ ਰਹੋ ਸਾਡੇ ਨਾਲ ਆ ਜਿਹੜੇ ਕੋਈ ਕਲੇਮ ਨਹੀਂ ਹੁੰਦਾ ਕਿੱਥੇ ਤੇ ਕਿੱਥੇ ਜਾ ਰਹੇ ਸੀ ਅਸੀਂ ਪਿੰਡ ਫੱਤੂ ਵਾਲਾ ਜਾ ਰਹੇ ਸੀ ਫੰਕਸ਼ਨ ਹੈਗਾ ਸੀ ਵਿਆਹ ਦਾ ਤੇ ਕੀ ਹਾਸਾ ਕੀ ਵਾਪਰੇ ਆਤਾ ਜੰਤਾ ਨੋਰਮਲ ਗੱਡੀ ਲਈ ਜਾਂਦਾ ਸਾਧ ਪਿੱਛੋਂ ਝਟਕਾ ਲੱਗਿਆ ਜਦੋਂ ਉਦੋਂ ਪਤਾ ਲੱਗਿਆ ਗੱਡੀ ਕਿੱਥੇ ਅਜੇ ਤੁਸੀਂ ਅੱਗੇ ਕੇ ਜਾ ਰਹੇ ਸੀ ਪਿੱਛੋਂ ਝਟਕਾ ਲੱਗਿਆ ਕੋਈ ਚੀਜ਼ ਅੱਗੇ ਆਈ ਹੋਵੇ ਕਿਸੇ ਨੇ ਉਹਦੇ ਬਾਰੇ ਪਤਾ ਲੱਗਿਆ ਅੱਗੇ ਅਸੀਂ ਦੂਜੀ ਗੱਡੀ ਦੇ ਵਿੱਚ ਆ ਗਏ ਦੋਨੋਂ ਪਾਸੇ ਨਾਲ ਨੁਕਸਾਨ ਹੋ ਗਿਆ ਅੱਛਾ ਅੱਗੇ ਵੀ ਵੱਜੀ ਹੈ ਪਿਛਲੇ ਵੀ ਪਾਸੇ ਵੀ ਵੱਜੀ ਹੈਗੀ ਐ ਅੱਗੇ ਕਿਸੇ ਨੇ ਬ੍ਰੇਕ ਬਰੂਕ ਲਗਾਈ ਸੀ ਸਾਡੀ ਸਿੰਗਲ ਗੱਡੀ ਆ ਹੋਈ ਐ ਅੱਛਾ ਜੀ ਅੱਗੇ ਕਿਸੇ ਨੇ ਬ੍ਰੇਕ ਵਗੈਰਾ ਲਗਾਈ ਕਿ ਐਵੇਂ ਨਹੀਂ ਜੇ ਤਾਂ ਪਿੱਛੋਂ ਕੰਟਰੋਲ ਨਹੀਂ ਹੋ ਰਿਹਾ ਕਿਸੇ ਕੋਲ ਅੱਛਾ ਕੰਟਰੋਲ ਨਹੀਂ ਹੋਇਆ ਪਿੱਛੋਂ ਕਿੰਨਾ ਮੁਸਾਫਰ ਆ ਤਾਂ ਧੰਨਵਾਦ ਹੈ ਇਧਰੇ ਨਿਕਲ ਗਿਆ ਕੋਈ ਗੱਡੀ ਇਹ ਤੇ ਆਪਾਂ ਨੂੰ ਵੀ ਪਤਾ ਬਾਕੀ ਕੋਈ ਗੱਲ ਨਹੀਂ ਜੀ ਕਾਨੂੰਨ ਜਿਵੇਂ ਆਪਾਂ ਵੇਖਦੇ ਆ ਕੀ ਗੱਲਬਾਤ ਹੁੰਦੀ ਆ ਬਾਅਦ ਆਪਾਂ ਕਰਦੇ ਆ ਕਿੰਨਾ ਕੁ ਨੁਕਸਾਨ ਹੋਇਆ ਗੱਡੀਆਂ ਦਾ ਜੇ ਤਾਂ ਹੁਣ ਵੇਖੋ ਜੀ ਦੋਵਾਂ ਅਗਲੀਆਂ ਗੱਡੀਆਂ ਦੀਆਂ ਅੱਗੋਂ ਵੀ ਖਤਮ ਆ ਤੇ ਪਿੱਛੋਂ ਵੀ ਦੋਨੇ ਗੱਡੀਆਂ ਖਤਮ ਹੋਈਆਂ ਬਾਕੀ ਕੋਈ ਨਹੀਂ ਜਿਵੇਂ ਵੀ ਨਿਬੜਦੀ ਆ ਆਪਾਂ ਕੋਈ ਨਹੀਂ ਨਿਵੇੜ ਨਾਲ ਨਿਬੇੜਦੀ ਆ ਹਾਂ ਵਿਸ਼ਾਸ਼ਕ ਸਰ ਕੀ ਸੁਬਨਾ ਮੈ ਜ ਤੁਹਾਡਾ ਮਲਕੀ ਸੀ ਕਿੱਥੇ ਚੱਲੇ ਸੀਗੇ ਅਸੀਂ ਜੇ ਮੈਚ ਸੀ ਕਿੱਥੇ ਗਈ ਮੇਰੇ ਸੀ ਇਹ ਸਿਟੀ ਗਾਰਡਨ ਇੱਥੇ ਅੱਛਾ ਸਿਟੀ ਗਾਰਡਨ ਚੱਲੇ ਸੀ ਆਏ ਕਿੱਥੋਂ ਸੀ ਤੁਸੀਂ ਆਏ ਜੀ ਜਲਾਲਾਬਾਦ ਇੱਥੇ ਜਿਹੜੀਆਂ ਗੱਡੀਆਂ ਵੱਜੀਆਂ ਨੇ ਇੱਕ ਦੂਸਰੇ ਚ ਹੈਨਾ ਇਹ ਕੋਆ ਕਿਵੇਂ ਆਜਾ ਇਹ ਜੀ ਮੈਂ ਟ੍ਰੈਪ ਕਰਕੇ ਜੜੀਆਂ ਰੁਕੀਆਂ ਇੱਥੇ ਲੇਟਾ ਕਰਕੇ ਅੱਛਾ ਤੇ ਪਿੱਛੋਂ ਆਉਂਦੇ ਜਿਹੜੀ ਤੇਜ਼ ਆਈ ਥੋੜੀ ਜੀ ਅੱਛਾ ਇਹਨਾਂ ਕੋਲ ਬ੍ਰੇਕ ਨਹੀਂ ਲੱਗੀ ਬਲੇਰੋ ਸੀ ਇਹਨਾਂ ਕੋਲ ਅੱਛਾ ਰੁਕੀਆਂ ਹੋਈਆਂ ਸੀ ਗੱਡੀਆਂ ਜੀ ਗੱਡੀਆਂ ਰੁਕੀਆਂ ਟ੍ਰੈਪ ਕਰਕੇ ਰੁਕੀਆਂ ਨਹੀਂ ਲੱਗੀ ਬ੍ਰੇਕ ਕੰਟਰੋਲ ਆਹ ਕਾ ਗੱਡੀਆਂ ਠੀਕ ਹੈ ਦੰਦੋ ਕਿੰਨੀਆਂ ਗੱਡੀਆਂ ਨੁਕਸਾਨ ਨਹੀਂ ਆਈ ਗੱਡੀ ਇਹ ਮੇਰਾ ਤਿੰਨ ਤੋਂ ਚਾਰ ਗੱਡੀਆਂ ਦਾ ਨੁਕਸਾਨ ਹੋਇਆ ਜੀ ਕਿੰਨਾ ਨੁਕਸਾਨ ਹੋਇਆ ਨੁਕਸਾਨ ਲਗਭਗ ਜ਼ਿਆਦਾ ਪਿੱਛੇ एबीए न्यूज़ चैनल देखने वाले सभी दर्शकों से हम अपील करते हैं कि एबीए न्यूज़ चैनल पर ऐसी ही लेटेस्ट खबरें देखने के लिए हमारे चैनल को सबscribe करना ना भूलें जय हिंद जय भारत